ਦਮਾ ਇੱਕ ਸਾਹ ਦੀ ਬਿਮਾਰੀ ਹੈ, ਇਹ ਤਾਂ ਸਭ ਨੂੰ ਪਤਾ ਹੈ ਕਿ ਨਹੀਂ? ਘੱਟ ਪਤਾ ਹੈ, ਹਨਾ? ਬੇਸਿਕਲੀ ਕੀ ਹੁੰਦਾ ਹੈ ਕਿ ਆਪਣਾ ਸਾਹ ਦਾ ਰਸਤਾ ਕਿਹੜਾ ਹੁੰਦਾ? ਰੈਸਪੀਰੇਟਰੀ ਸਿਸਟਮ, ਨੱਕ ਤੋਂ ਲੈ ਕੇ ਫੇਫੜੇ ਤੱਕ। ਇਹ ਤਾਂ ਪਤਾ ਹੈ ਸਭ ਨੂੰ, ਪੜ੍ਹਿਆ ਕਿ ਨਹੀਂ? ਨਹੀਂ ਪੜ੍ਹਿਆ? ਪੜ੍ਹਿਆ ਨਾ? ਤੇ ਜਿਵੇਂ ਜਿਹੜੀ ਐਲਰਜੀਆਂ ਹੁੰਦੀਆਂ ਹੈਗੀਆਂ, ਕੋਈ ਨੱਕ ਦੀ ਐਲਰਜੀ ਹੋਵੇ, ਫੇਫੜੇ ਦੀ ਐਲਰਜੀ ਹੋਵੇ, ਉਹਦੇ ਨਾਲ ਜਿਹੜੇ ਜਿਹੜੇ ਸਿੰਪਟਮ ਹੁੰਦੇ ਆ, ਉਹਦੇ ਵਿੱਚ ਇੱਕ ਦਮਾ ਵੀ ਹੁੰਦਾ ਹੈਗਾ। ਆਪਣੇ ਫੇਫੜਿਆਂ ਦਾ ਕੀ ਕੰਮ ਹੁੰਦਾ ਹੈਗਾ? ਆਕਸੀਜਨ ਲੈਣੀ, ਕਾਰਬਨ ਡਾਈਆਕਸਾਈਡ ਛੱਡਣੀ, ਇਹੀ ਕੰਮ ਹੁੰਦਾ ਨਾ। ਜੇ ਆਪਾਂ ਸਾਹ ਦੀ ਬਿਮਾਰੀ ਹੋਏਗੀ, ਫੇਫੜੇ ਕੰਮ ਨਹੀਂ ਕਰਨਗੇ, ਤਾਂ ਆਕਸੀਜਨ ਅੰਦਰ ਨਹੀਂ ਜਾਏਗੀ ਤੇ ਪੇਸ਼ੈਂਟ ਸਾਹ ਨਹੀਂ ਪ੍ਰੋਪਰ ਲੈ ਪਾਏਗਾ, ਤਾਂ ਕਾਰਬਨ ਡਾਈਆਕਸਾਈਡ ਵੀ ਨਹੀਂ ਛੱਡ ਪਾਏਗਾ, ਹੈ ਨਾ? ਇਸ ਤਰ੍ਹਾਂ ਸਾਹ ਚੜੇਗਾ ਤੇ ਸਰੀਰ ਦੇ ਬਾਕੀ ਅੰਗ ਵੀ ਖਰਾਬ ਹੋਣਗੇ। ਦਮਾ ਵਿੱਚ ਕੀ ਹੁੰਦਾ ਹੈ ਕਿ ਸਾਹ ਦੀ ਨਲੀਆਂ ਦੇ ਵਿੱਚ ਸੋਜਿਸ਼ ਆ ਜਾਂਦੀ ਹੈ ਤੇ ਸਾਹ ਦੀ ਨਲੀਆਂ ਦੇ ਵਿੱਚ ਜਕੜਨ ਹੋ ਜਾਂਦੀ ਹੈ। ਜਿਵੇਂ ਕਿ ਮੈਂ ਤੁਹਾਨੂੰ ਐਗਜ਼ਾਮਪਲ ਦੇਵਾਂ, ਆਪਾਂ ਸਭ ਨੇ ਪੌਦਿਆਂ ਨੂੰ ਪਾਣੀ ਦਿੱਤਾ ਹੈ ਪਾਈਪ ਨਾਲ। ਪਾਈਪ ਨੂੰ ਜੇ ਆਪਾਂ ਪਕੜ ਲਈਏ ਕੱਸ ਕੇ, ਅੰਦਰ ਮੈਲ ਜੰਮੀ ਹੋਵੇ, ਪਾਣੀ ਨਿਕਲੇਗਾ? ਨਹੀਂ ਨਿਕਲੇਗਾ ਨਾ। ਇਸ ਤਰ੍ਹਾਂ ਹੀ ਸਾਹ ਦੀ ਨਲੀਆਂ ਹੁੰਦੀ ਹੈ, ਜਿਨ੍ਹਾਂ ਦੇ ਵਿੱਚ ਹਵਾ ਅੰਦਰ ਬਾਹਰ ਜਾਂਦੀ ਹੈ, ਉਹਨਾਂ ਦੇ ਵਿੱਚ ਸੋਜਿਸ਼ ਆ ਜਾਂਦੀ ਹੈ ਤੇ ਉਹਦੇ ਵਿੱਚ ਜਕੜਨ ਆ ਜਾਂਦੀ ਹੈ, ਜਿਸ ਕਰਕੇ ਸਾਹ ਅੰਦਰ ਬਾਹਰ ਨਹੀਂ ਜਾਂਦਾ ਤੇ ਉਹਦੇ ਨਾਲ ਜਿਹੜੇ ਲੱਛਣ ਹੁੰਦੇ ਹੈ, ਜਿਵੇਂ ਕਿ ਖਾਂਸੀ ਹੋਣਾ, ਸਾਹ ਚੜਨਾ, ਹੈ ਨਾ, ਛਾਤੀ ਚੋਂ ਸੀਟੀਆਂ ਦੀ ਆਵਾਜ਼ ਆਉਣਾ, ਐਵੇਂ ਲੱਗਦਾ ਮੇਰੀ ਛਾਤੀ ਭਾਰੀ ਹੋ ਗਈ, ਭੱਜਦੇ ਹੋਏ ਸਾਹ ਚੜਨਾ, ਇਹ ਸਾਰੇ ਇਹਦੇ ਲੱਛਣ ਹੁੰਦੇ ਹੈ, ਠੀਕ ਹੈ ਨਾ? ਜੇ ਕੋਈ ਬਿਮਾਰੀ ਹੋ ਰਹੀ ਹੈ ਜਾਂ ਕੋਈ ਆਪਾਂ ਨੂੰ ਡਿਸਆਰਡਰ ਹੋ ਰਿਹਾ ਹੈ, ਤਾਂ ਉਹਦਾ ਕੁਝ ਕਾਰਨ ਵੀ ਹੋਏਗਾ, ਕਿਉਂ ਹੋ ਰਿਹਾ ਹੈ। ਅੱਜ ਦੀ ਡੇਟ 'ਚ ਜੇ ਆਪਾਂ ਦੇਖੀਏ ਤਾਂ ਆਪਾਂ ਸਵੇਰ ਤੋਂ ਉੱਠ ਕੇ ਰਾਤ ਨੂੰ ਸੌਣ ਤੱਕ ਆਪਾਂ ਕੈਮੀਕਲ ਦੇ ਨਾਲ ਘਿਰੇ ਹੋਏ ਹਾਂ। ਆਪਾਂ ਸਵੇਰੇ ਉੱਠਦੇ ਹਾਂ, ਬਰਸ਼ ਕਰਦੇ ਹਾਂ, ਕੈਮੀਕਲਸ ਹੁੰਦੇ ਆ ਟੂਥਪੇਸਟ ਦੇ ਵਿੱਚ, ਹੈ ਨਾ, ਤੇਲ ਹੁੰਦਾ ਹੈਗਾ ਖਾਣ ਵਾਲੀ ਚੀਜ਼ਾਂ ਦੇ ਵਿੱਚ, ਚਿਪਸ ਹੋ ਗਏ, ਕੋਲਡ ਡਰਿੰਕ ਹੋ ਗਏ, ਬਾਹਰ ਦੀ ਚੀਜ਼ਾਂ ਹੋ ਗਈਆਂ ਘੀ ਵਾਲੀਆਂ, ਰਾਤ ਨੂੰ ਸੌਣ ਵੇਲੇ ਆਲ ਆਊਟ ਹੋ ਗਈ, ਧੂਪ ਅਗਰਬੱਤੀ ਹੋ ਗਈ। ਇਹ ਸਾਰੀ ਚੀਜ਼ਾਂ ਕੀ ਕਰਦੀਆਂ? ਇਹ ਟ੍ਰਿਗਰਸ ਹੁੰਦੀਆਂ। ਟ੍ਰਿਗਰਸ ਮਤਲਬ ਕਿ ਆਪਣੇ ਸਰੀਰ 'ਚ ਜਾਂਦੀ ਹੈ, ਸਰੀਰ 'ਚ ਜਾ ਕੇ ਇਹ ਸਾਹ ਦੀ ਨਲੀਆਂ ਦੇ ਵਿੱਚ ਸੋਜਿਸ਼ ਤੇ ਜਕੜਨ ਲਿਆਉਂਦੀ ਹੈ, ਜਿਸ ਕਰਕੇ ਕਿ ਦਮਾ ਪੈਦਾ ਹੁੰਦਾ ਹੈ। ਇੰਨੀ ਗੱਲ ਸਮਝ ਆ ਗਈ ਸਭ ਨੂੰ, ਹੈ ਨਾ? ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ? ਦਮੇ ਤੋਂ ਬਚਣਾ ਕਿਵੇਂ ਹੈਗਾ? ਤਾਂ ਆਪਾਂ ਨੂੰ ਟ੍ਰਿਗਰਸ ਤੋਂ ਬਚਣਾ ਚਾਹੀਦਾ ਹੈ। ਜਿਹੜੇ ਕੈਮੀਕਲਸ ਹੈਗੇ, ਜੇ ਆਪਾਂ ਨੂੰ ਲੱਛਣ ਹੈਗੇ, ਤਾਂ ਉਹ ਟ੍ਰਿਗਰਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਤੋਂ ਬਚਾਂਗੇ ਤਾਂ ਆਪਾਂ ਨੂੰ ਸਿੰਪਟਮਸ ਨਹੀਂ ਹੋਣਗੇ, ਠੀਕ ਹੈ? ਤੇ ਫਿਰ ਉਸ ਤੋਂ ਬਾਅਦ ਆਪਾਂ ਜੇ ਬਚ ਗਏ, ਫਿਰ ਵੀ ਸਿੰਪਟਮ ਹੋ ਰਹੇ ਆ, ਤਾਂ ਉਹਦਾ ਕੀ ਇਲਾਜ ਹੈ, ਠੀਕ ਹੈ ਨਾ? ਇਲਾਜ ਕਿਵੇਂ ਹੈ? ਇਲਾਜ ਅੱਜ ਕੱਲ੍ਹ ਦੀ ਡੇਟ ਦੇ ਵਿੱਚ ਕੁਝ ਬਹੁਤ ਦਵਾਈਆਂ ਆ ਗਈਆਂ ਹੈਗੀਆਂ, ਆਪਾਂ ਗੋਲੀਆਂ ਵੀ ਲੈ ਸਕਦੇ ਹਾਂ। ਅੱਜ ਦੀ ਡੇਟ 'ਚ ਜਿਹੜੀ ਦਵਾਈਆਂ ਹੈਗੀਆਂ ਕਿ ਸਭ ਤੋਂ ਜ਼ਿਆਦਾ ਯੂਜ਼ ਹੁੰਦੀਆਂ ਦਮੇ ਦੇ ਵਿੱਚ, ਉਹ ਹੁੰਦੇ ਨੇ ਇਨਹੇਲਰ। ਇਨਹੇਲਰ ਕੀ ਹੈਗੇ? ਇਨਹੇਲਰ ਬੇਸਿਕਲੀ ਕੀ ਹੈਗਾ, ਹੁਣ ਆਪਾਂ ਜੇ ਆਪਾਂ ਨੂੰ ਕੋਈ ਅੱਖਾਂ 'ਚ ਤਕਲੀਫ ਹੁੰਦੀ ਹੈ, ਆਪਾਂ ਕੀ ਪ੍ਰੈਫਰ ਕਰਾਂਗੇ? ਆਪਾਂ ਅੱਖਾਂ 'ਚ ਦਵਾਈ ਪਾਵਾਂਗੇ ਕਿ ਆਪਾਂ ਗੋਲੀ ਖਾਵਾਂਗੇ? ਦਵਾਈ ਸਿੱਧੀ ਜਾਊਗੀ, ਅਸਰ ਕਰੂਗੀ, ਗੋਲੀ ਪੇਟ 'ਚ ਜਾਊਗੀ, ਟਾਈਮ ਲਊਗੀ, ਹੈ ਨਾ? ਜੇ ਚਮੜੀ ਤੇ ਕੋਈ ਰੋਗ ਹੁੰਦਾ ਹੈ, ਆਪਾਂ ਮੱਲਮ ਲਾਵਾਂਗੇ ਕਿ ਗੋਲੀ ਖਾਵਾਂਗੇ? ਜੇ ਆਪਾਂ ਮੱਲਮ ਲਾਵਾਂਗੇ, ਜਿਵੇਂ ਕਹਿੰਦੇ ਆਪਾਂ, ਉਵੇਂ ਹੀ ਗੋਲੀ ਨਾਲ ਘੱਟ ਅਸਰ ਹੁੰਦਾ ਹੈ। ਉਵੇਂ ਹੀ ਆਪਣੇ ਸਾਹ ਦੀ ਨਲੀਆਂ ਦੇ ਲਈ ਆਪਣੇ ਜਿਹੜੇ ਹੈਗੇ ਇਨਹੇਲਰਸ ਬਣੇ ਹੋਏ ਹੈ। ਇਨਹੇਲਰਸ ਕੀ ਹੈਗੇ? ਦਵਾਈਆਂ ਹੈਗੀਆਂ, ਜਿਹੜੀ ਕਿ ਇਹਦੇ ਵਿੱਚ ਹਵਾ ਦੇ ਤੌਰ ਦੇ ਵਿੱਚ ਦਵਾਈ ਹੁੰਦੀ ਹੈ, ਠੀਕ ਹੈ? ਹਵਾ ਦੇ ਤੌਰ ਦੇ ਵਿੱਚ ਦਵਾਈ ਹੁੰਦੀ ਹੈ। ਜਦ ਆਪਾਂ ਨੂੰ ਕੋਈ ਅਟੈਕ ਹੁੰਦਾ ਹੈ ਤਾਂ ਆਪਾਂ ਰੈਗੂਲਰ ਵੀ ਲੈ ਸਕਦੇ ਹਾਂ, ਅਟੈਕ ਦੇ ਦੌਰਾਨ ਵੀ ਲੈ ਸਕਦੇ ਹਾਂ। ਇਹ ਸਿੱਧਾ ਫੇਫੜੇ 'ਚ ਜਾਊਗਾ, 5 ਮਿੰਟ ਦੇ ਵਿੱਚ ਅਸਰ ਕਰਦਾ ਹੈ ਤੇ ਆਪਣੇ ਆਪ ਨੂੰ ਰਿਲੀਫ ਮਿਲ ਜਾਂਦਾ ਹੈਗਾ, ਠੀਕ ਹੈ? ਇੱਕ ਸਭ ਤੋਂ ਵੱਡੀ ਮਿਥ ਹੈਗੀ ਹੈ ਕਿ ਜਿਹੜੇ ਇਨਹੇਲਰ ਹੁੰਦੇ ਹੈਗੇ ਆ, ਇਹ ਲੱਗ ਜਾਂਦੇ ਆ ਸਾਰੀ ਜ਼ਿੰਦਗੀ ਲਈ। ਇਸ ਤਰ੍ਹਾਂ ਤਾਂ ਨਹੀਂ ਹੁੰਦਾ ਕਿ ਆਦਤ ਪੈ ਗਈ? ਸਾਰੇ ਕਹਿੰਦੇ ਆਦਤ ਪੈ ਜਾਊਗੀ ਜੀ, ਅਸੀਂ ਆਪਾਂ ਇਨਹੇਲਰ ਨਹੀਂ ਲਗਾਵਾਂਗੇ, ਹੈਨਾ? ਹੁਣ ਆਪਾਂ ਸਵੇਰੇ ਉੱਠਦੇ ਹਾਂ, ਬ੍ਰਸ਼ ਕਰਦੇ ਹਾਂ, ਨਹਾਉਂਦੇ ਹਾਂ, ਤਾਂ ਆਪਾਂ ਆਪਣੀ ਸਫਾਈ ਰੱਖਦੇ ਹਾਂ। ਇਹ ਕੋਈ ਆਦਤ ਤਾਂ ਨਹੀਂ, ਇੱਕ ਜ਼ਰੂਰੀ ਕੰਮ ਹੈ, ਹੈਨਾ? ਇਸੇ ਤਰ੍ਹਾਂ ਆਪਣੀ ਦਵਾਈ ਵੀ ਜ਼ਰੂਰੀ ਕੰਮ ਹੈ। ਜੇ ਆਪਾਂ ਨੂੰ ਅਸਥਮਾ ਜਾਂ ਦਮਾ ਦੇ ਲੱਛਣ ਹੈ ਜਾਂ ਕਿਸੇ ਨੂੰ ਵੀ ਹੈ, ਉਸ ਨੂੰ ਇਨਹੇਲਰ ਲੈਣ ਦੇ ਨਾਲ ਰਿਲੀਫ ਮਿਲਦਾ ਹੈ, ਤਾਂ ਇਨਹੇਲਰ ਲਗਾਤਾਰ ਲਏਗਾ ਤਾਂ ਇਹ ਬਿਮਾਰੀ ਛੁੱਟ ਵੀ ਸਕਦੀ ਹੈ। ਤਾਂ ਆਪਣੀ ਦਵਾਈ ਤੋਂ ਭੱਜਣਾ ਨਹੀਂ ਹੈ। ਦੂਜਾ ਇੱਕ ਸਭ ਤੋਂ ਬੜਾ ਮਿਥ ਹੁੰਦਾ ਹੈ ਕਿ ਅਸਥਮਾ ਜਾਂ ਦਮਾ ਜਿਹੜਾ ਹੈਗਾ, ਇਹ ਛੂਤ ਦੀ ਬਿਮਾਰੀ ਹੈ। ਜਿਵੇਂ ਮੈਂ ਦੱਸਿਆ, ਆਪਣੀ ਸਾਹ ਦੀ ਨਲੀਆਂ ਦੇ ਵਿੱਚ ਸੋਜਿਸ਼ ਆਈ ਹੈ। ਇਹ ਛੂਤ ਦੀ ਬਿਮਾਰੀ ਨਹੀਂ ਹੈ। ਇੱਕ ਜੇ ਬੱਚੇ ਨੂੰ ਅਸਥਮਾ ਹੈ, ਦੂਜੇ ਬੱਚੇ ਨੂੰ ਅਸਥਮਾ ਉਸਦੇ ਨਾਲ ਨਹੀਂ ਹੋਏਗਾ। ਜਦ ਤੱਕ ਉਸ ਬੱਚੇ ਦੇ ਵਿੱਚ ਆਪ ਐਲਰਜੀ ਨਹੀਂ ਹੋਏਗੀ, ਉਸ ਇਨਸਾਨ ਦੇ ਵਿੱਚ ਆਪ ਐਲਰਜੀ ਨਹੀਂ ਹੋਏਗੀ, ਤਾਂ ਅਸਥਮਾ ਨਹੀਂ ਹੋਏਗਾ। ਇਹ ਕੋਈ ਛੂਤ ਦੀ ਬਿਮਾਰੀ ਨਹੀਂ ਹੈ ਕਿ ਲਾਗ ਲੱਗ ਜਾਏਗਾ, ਇੱਕ ਦੂਜੇ 'ਚ ਅਸਥਮਾ ਹੈਗਾ, ਅਸੀਂ ਉਸ ਤੋਂ ਦੂਰ ਭੱਜੀਏ। ਸਗੋਂ ਜੇ ਕਿਸੇ ਨੂੰ ਅਸਥਮਾ ਹੈ, ਜੇ ਤੁਹਾਨੂੰ ਅਵੇਅਰਨੈਸ ਹੈ, ਉਸ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ ਤੇ ਉਹਦੀ ਹੈਲਪ ਕਰਨੀ ਚਾਹੀਦੀ ਹੈ, ਠੀਕ ਹੈ ਨਾ? ਤਾਂ ਇਹ ਛੂਤ ਦੀ ਬਿਮਾਰੀ ਨਹੀਂ ਹੈ ਤੇ ਇਨਹੇਲਰ ਨਹੀਂ ਹੈ। ਜਿਵੇਂ ਮੈਡਮ ਨੇ ਦੱਸਿਆ ਸੀਗਾ ਕਿ ਵਰਲਡ ਅਸਥਮਾ ਡੇ ਸੀਗਾ 6 ਮਈ ਨੂੰ, ਤੇ ਹਰ ਟਿਊਜ਼ਡੇ ਜਿਹੜਾ ਹੁੰਦਾ ਹੈਗਾ ਮਈ ਦੇ ਵਿੱਚ ਜਿਹੜਾ ਪਹਿਲਾ, ਉਹਦੇ ਵਿੱਚ ਮਨਾਇਆ ਜਾਂਦਾ ਹੈਗਾ। ਤੇ ਇਹਦੇ ਵਿੱਚ ਇਸ ਵਾਰੀ ਇਹੀ ਸਭ ਤੋਂ ਵੱਡਾ ਇਹਨਾਂ ਦਾ ਸਲੋਗਨ ਸੀਗਾ ਕਿ ਜਿਹੜਾ ਇਨਹੇਲਰ ਟ੍ਰੀਟਮੈਂਟ ਹੈ, ਸਭ ਨੂੰ ਮਿਲਣਾ ਚਾਹੀਦਾ ਹੈ। ਕੋਈ ਕਿਸੇ ਨੂੰ ਅਵੇਅਰਨੈਸ ਨਹੀਂ ਹੁੰਦੀ, ਕੋਈ ਖਰੀਦ ਨਹੀਂ ਪਾਉਂਦਾ, ਕੋਈ ਮਿਥਸ ਹੁੰਦੀਆਂ ਕਿ ਅਸੀਂ ਇਨਹੇਲਰ ਨਹੀਂ ਲੈਣਾ। ਇਸ ਕਰਕੇ ਇਨਹੇਲਰ ਤੋਂ ਦੂਰ ਨਹੀਂ ਭੱਜਣਾ ਚਾਹੀਦਾ। ਇਸੀ ਨੂੰ ਦੂਰ ਕਰਨ ਲਈ ਅਸਥਮਾ ਡੇ ਦਾ ਇਹ ਸਲੋਗਨ ਸੀਗਾ। ਫਿਰ ਵੀ ਮੈਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦਿੱਤੀ ਹੈ, ਧੁੱਪ ਬਹੁਤ ਹੈ, ਇੰਨੀ ਦੇਰ ਬੈਠਣਾ ਵੀ ਮੁਸ਼ਕਿਲ ਹੈ। ਜੇ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਜ਼ਰੂਰ ਪੁੱਛ ਸਕਦੇ ਹੋ। ਮੈਂ ਥੋੜੀ ਕੋਈ ਹੈ ਗੱਲ, ਮੈਂ ਜ਼ਰੂਰ ਆਨਸਰ ਕਰਾਂਗਾ। ਕੋਈ ਪੁੱਛਣਾ ਚਾਹੁੰਦਾ ਹੈ ਕੁਝ ਤਾਂ ਹੱਥ ਖੜਾ ਕਰ ਸਕਦਾ ਹੈ। ਸਭ ਨੂੰ ਪਤਾ ਆ ਗਿਆ? ਸਮਝ ਆ ਗਿਆ ਸਭ ਨੂੰ ਸਾਰਾ? ਪੇਪਰ ਦੇਵਾਂਗੇ, ਪਾਸ ਹੋ ਜਾਓਗੇ ਹੈ? ਚਲੋ ਵਧੀਆ। ਮੈਂ ਪ੍ਰਿੰਸੀਪਲ ਸਰ ਦਾ ਧੰਨਵਾਦ ਕਰਦਾ ਤੇ ਐਨਆਈਪੀ ਦਾ ਧੰਨਵਾਦ ਕਰਦਾ ਕਿ ਉਹਨਾਂ ਵੱਲੋਂ ਮੌਕਾ।